ਜਿਹੜਾ ਨਾਰਮਲ ਤੋਂ ਨੀਚੇ ਚੱਲ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਜਿਹੜੇ ਤਿੰਨ ਚਾਰ ਦਿਨ ਨੇ, ਉਹਨਾਂ ਦੇ ਵਿੱਚ ਕੋਲਡ ਡੇ ਕੰਡੀਸ਼ਨਸ ਔਰ dense ਫੋਗ ਬਣੀ ਰਹਿਣ ਦੀ ਪ੍ਰੈਡਿਕਸ਼ਨ ਹੈ। ਇਹਦੇ ਵਾਸਤੇ ਆਈਐਮਡੀ ਵੱਲੋਂ ਕੱਲ੍ਹ ਤੱਕ ਰੈੱਡ ਅਲਰਟ ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ ਔਰੇਂਜ ਅਲਰਟ ਜਾਰੀ ਕੀਤਾ।
ਤੇ ਮੈਮ, ਜੇਕਰ ਗੱਲ ਕੀਤੀ ਜਾਵੇ ਅ, ਪਿਛਲੇ ਕੁਝ ਮਹੀਨੇ ਦੇ ਦੌਰਾਨ ਟੈਂਪਰੇਚਰ ਰਿਹਾ, ਤੋ ਉਹ ਕਿੰਨੀ ਕੁ ਵਾਰੀ ਤੁਹਾਨੂੰ ਲੱਗਦਾ ਕਿ ਜਿਹੜਾ ਰੈੱਡ ਅਲਰਟ ਵੀ ਮੌਸਮ ਵਿਭਾਗ ਨੂੰ ਜਾਰੀ ਕਰਨਾ ਪਿਆ ਧੁੰਦ ਨੂੰ ਲੈ ਕੇ?
ਜੀ, ਕਿਉਂਕਿ ਕਾਫੀ ਜਿਹੜੀਆਂ ਕੋਲਡ ਡੇ ਕੰਡੀਸ਼ਨਸ ਬਣੀਆਂ ਰਹੀਆਂ ਨੇ, ਫੋਗ ਵੀ ਲਗਾਤਾਰ ਹੀ ਜਿਹੜੀ dense ਫੋਗ ਬਹੁਤ ਹਿੱਸਿਆਂ ਦੇ ਵਿੱਚ ਬਣੀ ਰਹੀ ਹੈ। ਸੋ ਇਹਦੇ ਵਾਸਤੇ ਕਾਫੀ ਦਿਨ ਇਹੋ ਜਿਹੇ ਰਹੇ ਨੇ ਜਿਹਦੇ ਵਾ ਜਦੋਂ ਕਿ ਆਈਐਮਡੀ ਨੂੰ ਜਿਹੜਾ ਰੈੱਡ ਅਲਰਟ ਵੀ ਜਾਰੀ ਕਰਨਾ ਪਿਆ ਔਰ ਔਰੇਂਜ ਅਲਰਟ ਵੀ ਬਹੁਤ ਦਿਨ ਜਾਰੀ ਕੀਤਾ ਗਿਆ।
ਤੇ ਮੈਮ, ਜੇਕਰ ਬਾਰਿਸ਼ ਦੀ ਲੈ ਕੇ ਗੱਲ ਕੀਤੀ ਜਾਵੇ ਤਾਂ ਪਿਛਲੇ ਇੱਕ ਮਹੀਨੇ ਦੇ ਵਿੱਚ ਵੀ ਜਿੱਦਾਂ ਡਰਾਈ ਮੌਸਮ ਰਿਹਾ, ਤੋ ਲੱਗਦਾ ਹੈ ਕਿ ਜਿੱਦਾਂ ਪਿਛਲੇ ਕੁਝ ਸਾਲਾਂ ਦੇ ਦੌਰਾਨ ਲੱਗਦਾ ਕਿ ਪਤਾ ਵੀ ਜਨਵਰੀ ਦੇ ਨੇੜੇ ਤੇੜੇ ਜਾਂ ਦਸੰਬਰ ਐਂਡ 'ਤੇ ਜਾਂ ਲੋਹੜੀ ਤੱਕ ਬਾਰਿਸ਼ ਹੋਵੇ ਨਹੀਂ ਹੋ ਸਕੀ, ਲੋਕਾਂ ਨੂੰ ਕੁਝ ਰਾਹਤ ਮਿਲੀ ਸੀ ਧੁੰਦ ਤੋਂ। ਤੋ ਲੱਗਦਾ ਹੈ ਕਿ ਇਸ ਮਹੀਨੇ ਪੂਰੀ ਅ, ਮੌਸਮ ਡਰਾਈ ਰਹਿਣ ਕਰਕੇ ਹੀ ਅਜਿਹੀਆਂ ਕੰਡੀਸ਼ਨਾਂ ਬਣੀਆਂ ਹੋਈਆਂ ਨੇ?
ਬਿਲਕੁਲ ਜੀ, ਇਸ ਵਾਰੀ ਜੇ ਅਸੀਂ ਦੇਖੀਏ ਤਾਂ ਕੋਈ ਵੀ ਜਿਹੜਾ ਵੈਸਟਰਨ ਡਿਸਟਰਬੈਂਸ ਸਿਸਟਮ ਡਿਵੈਲਪ ਨਹੀਂ ਹੋਇਆ ਜਿਹਦੇ ਕਰਕੇ ਸਾਡੇ ਰੀਜਨ ਦੇ ਵਿੱਚ ਸਰਦੀਆਂ ਦੇ ਵਿੱਚ ਬਾਰਿਸ਼ ਹੁੰਦੀ ਹੈ। ਦਸੰਬਰ ਵੀ ਬਿਲਕੁਲ ਡਰਾਈ ਰਿਹਾ ਔਰ ਜਨਵਰੀ ਵੀ ਹੁਣ ਤੱਕ ਡਰਾਈ ਚੱਲ ਰਿਹਾ ਹੈਗਾ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਹਲੇ ਕੋਈ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਨਹੀਂ ਲੱਗ ਰਹੀ ਔਰ ਇਹ ਇੱਕ ਬੜਾ ਵੱਡਾ ਰੀਜ਼ਨ ਹੈਗਾ ਕਿ ਇਸ ਵਾਰੀ ਜਿਹੜਾ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹੀਆਂ ਨੇ।
ਮੈਮ, ਅਕਸਰ ਵੀ ਦੇਖਣ ਨੂੰ ਮਿਲਿਆ ਵੀ ਕੋਲਡ ਡੇ, ਮਤਲਬ ਦਿਨ ਜਿਹੜੇ ਜ਼ਿਆਦਾ ਠੰਡੇ ਰਹੇ ਆ, ਰਾਤ ਨੂੰ ਹਾਲਾਂਕਿ ਟੈਂਪਰੇਚਰ ਜਿਹੜਾ ਉਹ ਇੰਨਾ ਹੇਠਾਂ ਨਹੀਂ ਗਿਆ, ਤਾਂ ਲੱਗਦਾ ਕਿ ਜਦੋਂ ਹੁੰਦੀ ਹੈ ਬੜੀ ਜ਼ਿਆਦਾ ਕੂਲ ਠੰਡ ਹੋ ਜਾਂਦੀ ਹੈ ਜਦੋਂ ਵੈਜੀਟੇਬਲ ਨਹੀਂ
ਬਿਲਕੁਲ ਜੀ, ਜਦੋਂ ਟੈਂਪਰੇਚਰ ਜ਼ਿਆਦਾ ਲੋ ਚਲੇ ਜਾਂਦਾ, ਕੁਛ ਤਾਂ ਰੱਬੀ ਕ੍ਰੌਪਸ ਹੁੰਦੀਆਂ ਨੇ ਜਿਨ੍ਹਾਂ ਨੂੰ ਲੋ ਟੈਂਪਰੇਚਰ ਜਿਨ੍ਹਾਂ ਵਾਸਤੇ ਠੀਕ ਹੁੰਦਾ, ਜਿਵੇਂ ਵੀਟ ਕ੍ਰੌਪ ਆ, ਉਹ ਕੂਲ ਕੰਡੀਸ਼ਨਸ ਉਹਦੇ ਵਾਸਤੇ ਠੀਕ ਹੁੰਦੀਆਂ ਨੇ। ਬਟ ਕੁਛ ਸੈਂਸਟਿਵ ਕ੍ਰੌਪਸ ਹੁੰਦੀਆਂ ਨੇ ਜਿਹੜੀਆਂ ਕਿ ਫਰੋਸਟ ਜਾਂ ਲੋ ਟੈਂਪਰੇਚਰ ਨੂੰ, ਸਪੈਸ਼ਲੀ ਵੈਜੀਟੇਬਲ ਕ੍ਰੌਪਸ ਜਾਂ ਫਰੂਟਸ ਵਗੈਰਾ, ਉਹ ਲੋ ਟੈਂਪਰੇਚਰ ਨੂੰ ਕਾਫੀ ਸੈਂਸਟਿਵ ਹੁੰਦੇ ਨੇ। ਸੋ ਉਹਨਾਂ ਦਾ ਬਹੁਤ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਜਿਵੇਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਹਲਕਾ ਪਾਣੀ ਜ਼ਰੂਰ ਲਗਾਉਂਦੇ ਰਹਿਣਾ ਚਾਹੀਦਾ, ਕਿਉਂਕਿ ਜਦੋਂ ਸੋਇਲ ਦੇ ਵਿੱਚ ਮੋਇਸਚਰ ਹੁੰਦੀ ਹੈ ਤਾਂ ਥੋੜ੍ਹੀ ਉਹਦੀ ਗਰਮੀ ਨੂੰ ਸੋਖਣ ਦੀ ਸਮਰੱਥਾ ਵੀ ਵੱਧ ਜਾਂਦੀ ਹੈ, ਸੋ ਉਹਦੇ ਨਾਲ ਪਲਾਂਟਸ ਦਾ ਬਚਾਅ ਹੋ ਜਾਂਦਾ।
ਮੈਮ, ਆਖਰੀ ਸਵਾਲ ਹੈ, ਜਿੱਦਾਂ ਇਸ ਵਾਰ ਮੌਸਮ ਜਿਹੜੀ ਡਰਾਈ ਕੰਡੀਸ਼ਨ ਰਹੀ ਹੈ, ਪਰ ਹੁਣ ਤੱਕ ਅਸੀਂ ਦੇਖਣ ਨੂੰ ਮਿਲਿਆ ਕਿ ਅ, ਜਿਹੜਾ ਕੋਹਰਾ ਪੈਂਦਾ ਉਹ ਫਿਲਹਾਲ ਹਜੇ ਨਹੀਂ ਪੈ ਰਿਹਾ, ਜਿੱਦਾਂ ਅਸੀਂ ਠੰਡ ਦੇਖ ਲੈਂਦੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਹੈ ਕਿ ਅ, ਜੇਕਰ ਅ, ਇਸੇ ਤਰ੍ਹਾਂ ਦਾ ਮੌਸਮ ਬਣਿਆ ਰਿਹਾ ਤਾਂ ਲੋਕਾਂ ਨੂੰ ਇਸ ਵਾਰ ਕੋਹਰਾ ਹੋ ਸਕਦਾ ਪਵੇ ਹੀ ਨਾ, ਜਾਂ ਫਿਰ ਕੋਈ ਡਰਾਈ ਰਵੇ ਮੌਸਮ, ਜਾਂ ਤਕਰੀਬਨ ਫਰਵਰੀ ਮਹੀਨੇ ਨੂੰ ਵੀ ਆਉਣ ਵਿੱਚ ਵਾਲੀ
ਜੀ, ਇਸ ਵਾਰੀ ਜੋ ਕੰਡੀਸ਼ਨਸ, ਜਿਵੇਂ ਅਸੀਂ ਕਹਿੰਦੇ ਹਾਂ, ਥੋੜ੍ਹੀਆਂ ਅਨਯੂਜੂਅਲ ਕੰਡੀਸ਼ਨਸ ਬਣੀਆਂ ਨੇ, ਉਹਦੇ ਵਿੱਚ ਜਿਹੜਾ ਮਿਨੀਮਮ ਟੈਂਪਰੇਚਰ ਲਗਾਤਾਰ ਉੱਪਰ ਹੀ ਰਿਹਾ ਹੈਗਾ ਨੋਰਮਲ ਤੋਂ ਜਾਂ ਨੀਅਰ ਨੋਰਮਲ ਰਿਹਾ, ਤਾਂ ਕਰਕੇ ਫਰੋਸਟ ਵਾਲੀਆਂ ਕੰਡੀਸ਼ਨਸ ਨਹੀਂ ਬਣੀਆਂ। ਸੋ ਜਿਹੜੀਆਂ ਪ੍ਰੈਜ਼ੈਂਟ ਕੰਡੀਸ਼ਨਸ ਬਣੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਤਾਂ ਹਾਲੇ ਮਿਨੀਮਮ ਟੈਂਪਰੇਚਰ ਦੇ ਜ਼ਿਆਦਾ ਘੱਟ ਹੋਣ ਦੇ ਚਾਂਸਸ ਨਹੀਂ ਲੱਗਦੇ, ਬਟ ਆਉਣ ਵਾਲੇ ਦਿਨਾਂ ਵਿੱਚ ਜੇ ਕੰਡੀਸ਼ਨਸ ਕਲੀਅਰ ਹੁੰਦੀਆਂ ਨੇ ਫਿਰ ਜ਼ਰੂਰ ਮਿਨੀਮਮ ਟੈਂਪਰੇਚਰ ਵਿੱਚ ਗਿਰਾਵਟ ਹੋ ਸਕਦੀ ਹੈ, ਫਿਰ ਸਾਨੂੰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਫੇਸ ਕਰਨੀਆਂ ਪੈ ਸਕਦੀਆਂ ਨੇ। ਬਟ ਪ੍ਰੈਜ਼ੈਂਟ ਜੋ ਕੰਡੀਸ਼ਨਸ ਨੇ, ਕਿਉਂਕਿ ਐਡਵੈਕਟਿਵ ਫੋਗ ਹੋ ਰਹੀ ਹੈ, ਸੋ ਇਹਦੇ ਵਿੱਚ ਹਲੇ ਇੰਨੇ ਅਸਾਰ ਸਾਨੂੰ ਨਹੀਂ ਲੱਗਦੇ।